ਪੱਥਰ ਫੇਰ ਨਾ ਹੁਣ ਜਿਹੜੇ ਬੂਟਾਂ ਵਾਲੇ ਆਉਂਗੇ ਤਾਂ ਫੇਰ ਨਾ ਪੱਥਰ ਪ- ਤੁਸੀਂ ਐ ਨਾ ਬੋਲਿਓ ਸਾਂਝੋ ਕਰੀ ਤੇ ਦੁਖੀ ਇਹਨਾਂ ਨੇ। ਹਾਂ, ਪੱਥਰ ਫੇਰ ਨਾ ਜੇ ਹੁਣ ਕੋ ਵੋਟਾਂ ਲੈਣ ਆਏ ਤਾਂ।
ਤੇ ਉਹ ਹਰ ਹਰ ਵਾਰੀ ਆਉਂਦੇ ਵੋਟਾਂ ਮੰਗਣ ਦਾ, ਪਿਛਲੀ ਵਾਰ ਵੀ
ਵਾਰੀ ਆਉਂਦੇ, ਬਹਿ ਕਰੀ ਜਾਂਦੇ ਨੇ, ਇਹ ਕਰਕੇ ਤੁਹਾਡੇ ਰਸਤੇ ਨਹੀਂ ਸਾਡੇ ਚੱਲਣੇ, ਉਰੇ ਸਾਡੇ ਰਸਤੇ ਦਿਖਣ ਦੇ ਘੱਟੇ ਸਾਡੇ ਦਿੱਕਤ।
ਉੱਪਰ ਚਲਿਓ, ਤੁਸੀਂ ਕਹਿਣਾ ਵੀ ਘਰ ਦੀ ਹਾਲਤਾਂ ਵੀ ਘਰਾਂ ਦੀਆਂ ਬਹੁਤ ਮੰਦੀਆਂ ਗਈਆਂ, ਜਦ ਕਿ ਰਸਤਾ ਹੀ ਨਹੀਂ ਸਾਡੇ ਵਾਸਤੇ।
ਸਾਡੇ ਕੋਲ ਜਿਹੜੇ ਵਹੀਕਲ ਹਨ ਮਾੜੇ ਮੋਟੇ, ਉਹ ਅਸੀਂ ਤਾਂ ਹੱਟੀਆਂ 'ਚ ਖੜੇ ਕਰੀ ਜਾਈਦਾ ਕਿਸੇ ਦੇ ਘਰ। ਇੱਦਾਂ ਦੀ ਤਾਂ ਹਾਲਤ ਹੈ। ਜਿਹੜੀਆਂ ਸਰਕਾਰਾਂ ਬਣਦੀਆਂ ਨਾ, ਬਸ ਲਾਲੇ ਪੱਪੇ ਸਾਰੇ ਦਿੰਦੇ, ਬਾਅਦ 'ਚ ਕੋਈ ਨਹੀਂ ਪੁੱਛਦਾ।
ਮੇਰਾ ਲਵਪ੍ਰੀਤ।
ਹਾਂਜੀ, ਆ ਸਕੂਲ ਦਾ ਇੱਥੇ ਪੜ੍ਹਦੇ ਸਕੂਲ 'ਚ?
ਹਾਂਜੀ।
ਤੇ ਜੇ ਸਕੂਲ ਪੜ੍ਹਦੇ, ਆ ਦੀਵਾਰ ਹੀ ਟੁੱਟੀ ਹੈ, ਕਿਵੇਂ ਟੁੱਟੀ?
ਇਹ ਉਧਰੋਂ ਬਲਦ ਵੜ ਗਿਆ ਸੀ ਤਾਂ ਇੱਥੇ ਫਸ ਗਿਆ ਸੀ, ਤਾਂ ਲੋਕਾਂ ਨੇ ਦੀਵਾਰ ਕੋਲ ਤੋੜ ਕੇ ਕੱਢਿਆ।
ਅੱਛਾ, ਦੀਵਾਰ ਉਹਨੇ ਤਾਂ ਦੁਬਾਰਾ ਦੀਵਾਰ ਬਣਾਈ ਨਹੀਂ ਫਿਰ ਪ੍ਰਸ਼ਾਸਨ ਨੇ?
ਨਹੀਂ, ਦੁਬਾਰਾ ਨਹੀਂ ਬਣਾਈ।
ਅੱਛਾ, ਤੇ ਫਿਰ ਕੰਧ ਤਾਂ ਸਾਰੀ ਪਾਟ ਗਈ ਹੈ ਨਾ, ਟੁੱਟਣ ਵਾਲੀ ਹੋ ਗਈ ਸਾਰੀ।
ਹਾਂਜੀ।
ਡਾਕ ਘਰ, ਜੋ ਡਾਕ ਘਰ ਤੁਸੀਂ ਦੇਖ ਰਹੇ ਹੋ, ਇਹ ਵੀ ਬੰਦ ਹੀ ਲੱਗਦਾ, ਬੰਦ ਹੀ, ਇਹ ਬੰਦ ਰਹਿੰਦਾ ਡਾਕ ਘਰ ਜੀ?
ਹਾਂਜੀ ਹਾਂਜੀ, ਅਸੀਂ ਮੈਂ ਵੀ ਪਿੰਡ ਛੱਡ ਗਿਆ ਜੀ। ਮੇਰਾ ਮੇਰਾ ਵੀ ਇਹੀ ਇੱਥੇ।
ਤੁਸੀਂ ਤੁਸੀਂ ਹੁਣ ਕਿੱਥੇ ਚਲੇ ਗਏ?
ਮੈਂ ਹੁਣ ਰਹਿਮਾਪੁਰ ਰਹਿੰਦਾ ਜੀ, ਮਹਿੰਗੋਵਾਲ ਦੇ ਕੋਲ ਰਹਿਮਾਪੁਰ।
ਉਹ ਕੀ ਜ਼ਰੂਰਤ ਪੈ ਗਈ ਪਿੰਡ ਛੱਡਣ ਦੀ?
ਬਾਬੂ ਜੀ, ਇੱਥੇ ਦਿੱਕਤ ਇੰਨੀ ਹੈਗੀ ਹੈ, ਸਾਰਾ ਏਰੀਆ ਸਾਡਾ ਪਹਾੜੀ ਏਰੀਆ ਜੀ, ਕੋਈ ਸੁਵਿਧਾ ਨਹੀਂ ਸੀ, ਕੁਛ ਨਹੀਂ ਥਾ। ਬੱਚੇ ਸਕੂਲ ਦੇ ਛੋਟੇ ਬੱਚੇ ਹੈਗੇ ਜੇ, ਇੱਕ ਪਰਿਵਾਰ ਦੇ ਦੋ ਬੱਚੇ ਆਉਂਦੇ ਆ ਤਾਂ ਇੱਕ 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 ਮੈਂਬਰ ਨੂੰ ਤਾਂ ਸਕੂਲ ਆਉਣਾ ਹੀ ਪੈਣਾ ਜੀ, ਉਹਨੂੰ ਬੱਚੇ ਲੈ ਕੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ ਤੇ ਤੁਸੀਂ ਵੇਖ ਰਹੇ ਹੋ G B C update. ਆਪ ਦੀ ਸਰਕਾਰ ਆਪ ਦੇ ਦੁਆਰ ਵਰਗੇ ਵੱਖ-ਵੱਖ ਬੈਨਰਾਂ ਹੇਠ ਸਰਕਾਰ ਵੱਲੋਂ ਆਪਣੇ ਕੰਮਾਂ ਦੀਆਂ, ਵਿਕਾਸ ਕਾਰਜਾਂ ਦੀਆਂ ਉਪਲਬਧੀਆਂ ਜੋ ਕੀਤੀਆਂ ਗਈਆਂ ਨੇ, ਉਸ ਦਾ ਪ੍ਰਚਾਰ ਬਖੂਬੀ ਕੀਤਾ ਜਾਂਦਾ ਔਰ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਪ੍ਰਚਾਰ ਵੀ ਅ, ਕੀਤਾ ਜਾਂਦਾ। ਤੇ ਇਸ ਵਕਤ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਇੱਕ ਥੋੜ੍ਹਾ ਦੂਰ ਪੈਂਦੇ ਪਿੰਡ ਕੋਟ ਪਟਿਆਲ। ਕੋਟ ਪਟਿਆਲ ਇੱਕ ਅਜਿਹਾ ਪਿੰਡ ਆ ਜਿਹੜਾ ਹੁਸ਼ਿਆਰਪੁਰ ਤੋਂ ਕਰ- ਤਕਰੀਬਨ ਵੀਹ ਪੱਚੀ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਤੇ ਗੱਲ ਕਰਦੇ ਹਾਂ ਇਸ ਦੇ ਸੁਵਿਧਾ ਦੀ, ਤੇ ਇੱਥੇ ਨਾ ਤਾਂ ਕੋਈ ਬੱਸ ਦੀ ਸਹੂਲਤ ਸੁਵਿਧਾ ਇਸ ਪਿੰਡ ਨੂੰ, ਤੇ ਜੇ ਸਕੂਲ ਦੀ ਗੱਲ ਕਰੀਏ ਤਾਂ ਸਕੂਲ ਦੇ ਵਿੱਚ ਵੀ ਜੋ ਪ੍ਰਾਇਮਰੀ ਸਕੂਲ ਹੈ, ਉੱਥੇ ਵੀ ਟੀਚਰ ਦੀ ਜੋ ਅ, ਸੁਵਿਧਾ ਉਹ ਪੂਰੀ ਨਹੀਂ ਕੀਤੀ ਜਾ ਰਹੀ। ਡਿਸਪੈਂਸਰੀ ਦੀ ਗੱਲ ਕਰਦੇ ਹਾਂ, ਡਿਸਪੈਂਸਰੀ ਵਿੱਚ ਵੀ ਕੋਈ ਡਾਕਟਰ ਮੌਜੂਦ ਨਹੀਂ ਹੁੰਦਾ। ਵੱਖ-ਵੱਖ ਤਰ੍ਹਾਂ ਦੀਆਂ ਪ੍ਰਸਥਿਤੀਆਂ ਨਾਲ ਜੂਝਦਾ ਹੋਇਆ ਇਹ ਪਿੰਡ, ਜੋ ਇਲਾਕਾ ਨਿਵਾਸੀ ਨੇ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿੱਦਾਂ ਦੀਆਂ ਕਠਿਨਾਈਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਤੇ ਕਿੱਦਾਂ ਦੀਆਂ ਦਿੱਕਤਾਂ ਉਹਨਾਂ ਨੂੰ ਆਉਂਦੀਆਂ ਨੇ, ਉਸ ਸੰਬੰਧੀ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਸਾਹਿਬ। ਹਾਂਜੀ, ਸਵਾਗਤ ਹੈ G B C update ਵਿੱਚ ਜੀ।
ਹਾਂਜੀ ਹਾਂਜੀ ਸਰ, ਮੈਂ ਪਿੰਡ ਦੀ ਸਰਪੰਚ ਹੈਗੀ ਹਾਂ, ਪਟਿਆਲ ਪਿੰਡ ਹੈਗਾ ਮੇਰਾ। ਸਰ, ਸਾਡੀ ਸਾਰੀ ਸੜਕਾਂ ਦੀਆਂ ਹਾਲਤ ਬੜੀ ਮੰਦੀ ਹੈਗੀ ਹੈ, ਤੁਸੀਂ ਸੜਕ 'ਚ ਹੀ ਆਏ ਹੋ, ਦੇਖਿਆ ਹੋਇਆ ਤੁਸੀਂ ਪਿੱਛੇ। ਬਾਕੀ ਸਾਡੇ ਸਕੂਲ 'ਚ ਟੀਚਰ ਵੀ ਨਹੀਂ ਹੈ। ਬਾਕੀ ਸਾਡੇ ਹੋਸਪਿਟਲ ਵੀ ਕੋਈ ਡਾਕਟਰ ਇੱਕ ਆਉਂਦਾ ਗਾ, ਅੱਠ ਦਿਨ ਬਾਅਦ ਆਉਂਦਾ ਗਾ ਉਹ ਸਾਨੂੰ, ਉਹ ਵੀ ਦੋ ਵਜੇ ਤੱਕ ਇੱਥੇ ਹੁੰਦੇ ਆ। ਬਾਕੀ ਕੋਈ ਸਹੂਲਤ ਨਹੀਂ ਹੈ ਇੱਥੇ। ਹਾਈ ਸਕੂਲ 'ਚ ਵੀ ਟੀਚਰ ਘੱਟ ਹੈਗੇ ਆ ਇੱਥੇ ਵੀ, ਅਸੀਂ ਕਈ ਵਾਰੀ ਅੱਗੇ ਉਹਨਾਂ ਨੂੰ ਬੋਲ ਚੁੱਕੇ ਹਾਂ, ਤਾਂ ਕੋਈ ਸਕੂਲ 'ਚ ਵੀ ਹੈ ਨਹੀਂ। ਉਹ ਇੱਦਾਂ ਹੀ ਸਾਰਾ ਕੁਝ ਸਾਡਾ ਇੱਦਾਂ ਦਾ ਸਿਸਟਮ ਹੈ, ਰੇਂਜ ਸਾਡੇ ਨਹੀਂ ਹੈਗੀ।
ਤੋ ਪਰੇਸ਼ਾਨੀਆਂ 'ਚ ਅਸੀਂ ਟਾਈਮ ਕੱਢ ਰਹੇ ਹਾਂ ਸਰ।
ਤੇ ਕਿੰਨਾ ਸਮਾਂ ਹੋ ਗਿਆ ਪਿੰਡ ਵਸਿਆਂ ਨੂੰ, ਤੇ ਜਿਹੜੀਆਂ ਤੁਸੀਂ ਸਰਕਾਰ ਕੋਲ ਵੀ ਅਰਜ਼ੀਆਂ ਦਿੱਤੀਆਂ ਨੇ, ਕਿੰਨਾ ਟਾਈਮ ਹੋ ਗਿਆ ਉਸ ਚੀਜ਼ ਨੂੰ?
ਸਰ, ਜਦੋਂ ਦੇ ਆਪਾਂ ਹੋਸ਼ 'ਚ ਆਏ ਹੋਏ ਹਾਂ, ਦੇ ਹੀ ਜਾਂਦੇ ਹਾਂ, ਜਦੋਂ ਦੇ ਇਸ ਪਿੰਡ 'ਚ ਵਿਆਹ ਕੇ ਆਏ ਹੋਏ ਹਾਂ। ਹਾਂਜੀ।
ਜੀ ਸਰ, ਕੀ ਨਾਮ ਹੈ ਜੀ?
ਸੁਖਰਾਜ ਜੀ।
ਸਰ, ਕਿਹੜੇ ਪਿੰਡ ਤੋਂ ਜੀ?
ਪਿੰਡ ਪਟਿਆਲ ਜੀ।
ਸਰ, ਕਿਵੇਂ ਦੇਖਦੇ ਹੋ ਸਰਕਾਰ ਦੀਆਂ ਉਪਲਬਧੀਆਂ ਨੂੰ ਜਿਹੜੇ ਪ੍ਰਚਾਰ ਕੀਤੇ ਜਾ ਰਹੇ ਨੇ?
ਸਰਕਾਰ ਦੀਆਂ ਉਪਲਬਧੀਆਂ ਜਿਹੜੀਆਂ ਜ਼ੀਰੋ ਪੁਆਇੰਟ ਤੇ ਨੇ, ਕੋਈ ਉਪਲਬਧੀ ਨਹੀਂ। ਇੱਥੇ ਸੜਕ ਟੁੱਟੀ ਪਈ ਹੈ। ਕਈ ਵਾਰੀ ਗਏ ਅਸੀਂ ਐਮ ਐਲ ਏ ਸਾਹਿਬ ਕੋਲ, ਕੋਈ ਧਿਆਨ ਨਹੀਂ ਦਿੱਤਾ। ਦਰਖਾਸਤ ਦੇ ਦੀ ਰੱਖ ਲੈਂਦੇ ਨੇ ਤੇ ਬੰਦੇ ਵੀ ਨਾਲ ਜਾਂਦੇ ਨੇ। ਇੰਨਾ ਜ਼ਰੂਰ ਧੰਨਵਾਦ ਕਰਦੇ ਹਾਂ, ਜਾਂਦੇ ਨੂੰ ਪਾਣੀ ਮਿਲ ਜਾਂਦਾ, ਚਾਹ ਦਾ ਕੱਪ ਮਿਲ ਜਾਂਦਾ, ਲੇਕਿਨ ਬਸ ਤੁਹਾਡਾ ਕੰਮ ਹੋ ਜਾਏਗਾ। ਲੇਕਿਨ ਜਦ ਦੀ ਸਰਕਾਰ ਬਣੀ ਕੰਮ ਕੋਈ ਨਹੀਂ ਹੋਇਆ। ਸਕੂਲਾਂ 'ਚ ਸਟਾਫ ਹੈ ਨਹੀਂਗਾ। ਵੈਟਰਨਰੀ ਹਸਪਤਾਲ, ਆਯੁਰਵੈਦਿਕ ਹਸਪਤਾਲ, ਇਹਨਾਂ 'ਚ ਇੱਕ ਵੀ ਬੰਦਾ ਹੈ ਨਹੀਂਗਾ ਸਵਾ ਸਫਾਈ ਕਰਮਚਾਰੀ ਤੋਂ ਹੈ ਜੀ। ਤੇ ਸੜਕਾਂ ਟੁੱਟੀਆਂ ਪਈਆਂ ਨੇ। ਬਾਕੀ ਇੱਥੇ ਦੂਜਾ ਜਿਹੜਾ ਟਾਵਰ ਆ ਉਹ ਵੀ ਕੰਮ ਨਹੀਂ ਕਰਦਾ। ਜੇ ਬਿਜਲੀ ਆ ਜਾਂਦੀ ਤਾਂ ਟਾਵਰ ਚੱਲਦਾ, ਨਹੀਂ ਤਾਂ ਬੰਦ ਹੋ ਜਾਂਦਾ, ਟੈਲੀਫੋਨ ਵੀ ਨਹੀਂ ਚੱਲਦਾ। ਤੇ ਲੋਕ ਆਉਣ ਜਾਣ ਤੋਂ ਬੜੀ ਤੰਗੀ ਹੈ ਲੋਕਾਂ ਨੂੰ, ਡਾਕਟਰੀ ਸਹੂਲਤ ਤੋਂ ਵੀ ਵਾਧਾ ਪੇਨ।
ਮੁਹੱਲਾ ਕਲੀਨਿਕਾਂ ਦੀ ਸ਼ੁਰੂਆਤ ਕੀਤੀ ਗਈ ਹੈ, ਤੇ ਕਿਵੇਂ ਦੇਖਦੇ ਹੋ ਫਿਰ?
ਉਹ ਤਾਂ ਰੇਡੀਓ ਉਹਦਾ ਟੈਲੀਵਿਜ਼ਨ 'ਚ ਹੀ ਹੈ ਕਲੀਨਿਕ, ਲੇਕਿਨ ਕੰਢੀ ਇਲਾਕੇ 'ਚ ਨਹੀਂ ਕੋਈ ਵੀ ਕਲੀਨਿਕ। ਕੋਈ ਦੱਸਦੇ ਪਏ ਸਰਕਾਰ ਵੀ ਕੰਢੀ ਇਲਾਕੇ 'ਚ ਫਲਾਨੇ ਪਿੰਡ 'ਚ ਮੁਹੱਲਾ ਕਲੀਨਿਕ ਖੋਲ੍ਹਿਆ ਸੀ। ਹਾਂਜੀ, ਇਹ ਜਿਹੜਾ ਇਲਾਕਾ ਸਾਡਾ ਕੰਢੀ ਇਲਾਕਾ, ਜਿੰਨੇ ਵੀ ਦਸ ਪੰਜਾਹ ਪਿੰਡ ਹੈਗੇ ਨੇ, ਇਹ ਨਾ ਹਿਮਾਚਲ ਜੋਗੇ ਨਾ ਪੰਜਾਬ ਜੋਗੇ ਕਿਸੇ ਪੱਖੇ ਨਹੀਂ। ਨਾ ਹਿਮਾਚਲ ਨਾਲ ਮਿਲਣ ਤਾਂ ਵਧੀਆ, ਸਾਰਿਆਂ ਇੱਕ ਪੱਕੇ ਕੰਮ ਤਾਂ ਮੁੱਕੇ, ਕੋਈ ਜਿੰਦੇ ਤਾਂ ਹੁਣ ਲੋਕ ਸਾਡੇ।
ਤੇ ਕੁਛ ਬੱਚੇ ਜਿੱਦਾਂ ਹੁਸ਼ਿਆਰਪੁਰ ਤੋਂ ਸ਼ਹਿਰ ਪੜ੍ਹਨ ਵੀ ਜਾ ਰਹੇ ਨੇ, ਕੋਈ ਨੌਕਰਾ ਪੇਸ਼ੀ ਬੰਦੇ ਵਿਅਕਤੀ ਜਿਹੜੇ ਜਾਂਦੇ ਨੇ ਆਪਣੀ ਜੋਬ ਲਈ, ਤੇ ਕਿਵੇਂ ਦੇਖਦੇ ਹੋ ਇਹਨਾਂ ਨੂੰ ਵੀ ਕਿੱਦਾਂ ਦੀ ਸੁਵਿਧਾ ਦਾ ਹੈਗਾ ਪ੍ਰਬੰਧ?
ਉਹ ਵਿਚਾਰੇ ਜਾਂ ਇੱਥੋਂ ਪੈਦਲ ਜਾ ਕੇ ਬਾਰਾਂ ਕਿਲੋਮੀਟਰ ਮਹਿੰਗਰ ਤੇ ਬੱਸ ਲੈਂਦੇ, ਮਹਿੰਗਰ ਵਾਲੋਂ ਉਤਰ ਕੇ ਫਿਰ ਇੱਥੇ ਨੂੰ ਆਉਂਦੇ ਨੇ। ਜਾਂ ਸਵੇਰੇ ਬੱਸ ਜਾਂਦੀ ਆ, ਉਹਦੇ 'ਚ ਜਿਹੜੇ ਚਲੇ ਗਏ ਚਲੇ ਗਏ, ਸ਼ਾਮ ਨੂੰ ਜਿੱਲੇ ਆਉਣੀ ਉਹਦੇ 'ਚ ਆ ਗਏ ਆ ਗਏ।
ਕਿੰਨੇ ਕਿਲੋਮੀਟਰ ਪੈ ਜਾਂਦਾ ਮੈਂਗਰੋਵਾਲ ਤੋਂ ਤੁਹਾਡਾ ਪਿੰਡ?
ਇੱਥੋਂ ਬਾਰਾਂ ਕਿਲੋਮੀਟਰ ਜੀ, ਜਾਣ ਬਾਰਾਂ ਆਉਣ।
ਬਾਰਾਂ ਕਿਲੋਮੀਟਰ ਸਫ਼ਰ ਜਿਹੜਾ ਉਹ ਪੈਦਲ ਮਾਰਚ ਰਾਹੀਂ ਕੀਤਾ ਜਾਂਦਾ।
ਹਾਂ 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 ਲੜਕੀਆਂ ਵੀ ਨੌਜਵਾਨ ਉੱਥੇ ਪੜ੍ਹਨ ਜਾਂਦੀਆਂ ਨੇ ਤੇ ਵਾਪਸ ਆਉਂਦੀਆਂ ਨੇ। ਜੰਗਲੀ ਰਸਤਾ ਸਾਰਾ ਸਾਡਾ, ਬੜੀ ਦਿੱਕਤ ਹੈ ਇੱਥੇ। ਤੇ ਮਤਲਬ ਐਸਾ ਹਾਲ ਹੈ ਵੀ ਜੋ ਪਹਿਲੇ ਸਰਕਾਰਾਂ ਨੇ ਇਹ ਉਲੇ ਸੜਕ ਆਪਣਾ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ 'ਚ ਮੇਲਤੀ ਸੀ ਹਿਮਾਚਲ ਨਾਲ, ਉਹ ਮਿਲ ਗਏ ਸੀ ਕੈਪਟਨ ਸਾਹਿਬ, ਇੱਧਰੋਂ ਡੋਗਰਾ ਸਾਹਿਬ ਸੇ ਮੰਤਰੀ ਤੇ ਹਿਮਾਚਲ ਤੋਂ ਕੁਲਦੀਪ ਜੀ ਸੇ, ਉਹ ਵਿਚਾਰੇ ਕਰ ਗਏ ਸੀ ਪਰਉਪਕਾਰ, ਨਹੀਂ ਤਾਂ ਇਹ ਵੀ ਹਾਲਤ ਖਰਾਬ ਸੀ, ਨਹੀਂ ਤਾਂ ਇੱਧਰ ਜਾਣ ਜੋਗੇ ਵੀ ਨਹੀਂ ਸੀ।
ਤੇ ਹੁਣ ਮੌਜੂਦਾ ਵਿਧਾਇਕ ਕੌਣ ਨੇ ਇੱਥੇ ਦੇ?
ਇਹ ਰਵਜੋਤ ਡਾਕਟਰ ਜੀ।
ਡਾਕਟਰ ਰਵਜੋਤ ਮੌਜੂਦਾ ਵਿਧਾਇਕ ਨੇ। ਤੇ ਇੱਕ ਅ, ਭਾਜਪਾ ਦੇ ਜਿਹੜੇ ਐਮਪੀ ਐਮਪੀ ਤੇ ਮ- ਅ, ਮੰਤਰੀ ਵੀ, ਕੇਂਦਰੀ ਮੰਤਰੀ ਰਹਿ ਚੁੱਕੇ ਨੇ ਸੋਮ ਪ੍ਰਕਾਸ਼ ਜੀ, ਤੇ ਉਹਨਾਂ ਨੇ ਵੀ ਇੱਥੇ ਦੌਰਾ ਕੀਤਾ ਪਿੰਡ 'ਚ ਕਿ ਨਹੀਂ?
ਹਾਂਜੀ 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 ਹਾਂਜੀ। ਨਹੀਂ ਨਹੀਂ, ਕਦੇ ਵੀ ਨਹੀਂ। ਉਹ ਛੱਡ ਕੇ ਜਿਹੜੇ ਉਦੋਂ ਤੋਂ ਪਹਿਲਾਂ ਰਹੇ ਉਹਨਾਂ ਨੇ ਵੀ ਨਹੀਂ ਦੌਰਾ ਕੀਤਾ, ਉਹਨਾਂ ਨੂੰ ਪਤਾ ਹੀ ਨਹੀਂ। ਇੰਨਾ ਜ਼ਰੂਰ ਹੈ ਵੀ ਸੋਮ ਪ੍ਰਕਾਸ਼ ਜੀ ਹੁਣ ਮੰਤਰੀ, ਰਾਜੇ ਮੰਤਰੀ ਰਹੇ ਨਾ।
ਜੇ ਕਿਤੇ ਹੁਣ ਉਹਨਾਂ ਦੀ ਵ- ਘਰ ਵਾ- ਧਰਮ ਪਤਨੀ ਨੂੰ ਟਿਕਟ ਦੇ ਦਿੱਤੀ ਗਈ ਹੈ ਬੀਜੇਪੀ ਵੱਲੋਂ, ਜੇ ਕਿਤੇ ਇੱਧਰ ਆਉਣ ਤੇ ਤੁਸੀਂ ਸੋਮ ਪ੍ਰਕਾਸ਼ ਨੂੰ ਪਹਿਚਾਣ ਲਓਗੇ ਕਿ ਇਹੀ ਸੋਮ ਪ੍ਰਕਾਸ਼ ਨੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਅੱਛਾ।
ਹਾਂਜੀ ਹਾਂਜੀ, ਸਾਂਪਲੇ ਨੂੰ ਵੀ ਪਛਾਣ ਲਾਂਗੇ, ਸਮਝੇ ਨਹੀਂ? ਲੇਕਿਨ ਪਛਾਣ ਨੂੰ ਕੀ ਕਰਨਾ, ਜੇ ਸਾਡੇ ਲੋਕਾਂ ਨੂੰ ਦੁੱਖ ਤਕਲੀਫ 'ਚ ਹਾਜ਼ਰ ਹੀ ਨਹੀਂ ਹੋਏ ਉਹ ਹੈ, ਆਸ਼ਵਾਸਨ ਦੇ ਕੇ ਵੋਟਾਂ ਲੈ ਕੇ ਚਲੇ ਗਏ, ਮੁੜ ਕੇ ਵੜੇ ਨਹੀਂ, ਤਾਂ ਉਹਨਾਂ ਨੂੰ ਕਿਆ ਕਰਨਾ, ਮੈਨੂੰ ਦੱਸੋ।
ਹਾਂਜੀ, ਤੁਹਾਡਾ ਤੁਹਾਡਾ
ਮੇਰਾ ਨਾਮ ਯੁਗਰਾਜ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ
ਮੈਂ ਪੰਜਵੀਂ 'ਚ।
ਤੇ ਕਿਹੜੇ ਸਕੂਲ 'ਚ ਪੜ੍ਹਦੇ?
ਪ੍ਰਾਇਮਰੀ।
ਕਿੱਥੇ ਹੈ ਸਕੂਲ?
ਇੱਥੇ ਹੀ ਹੈ ਪਟਿਆਲਾ।
ਪਟਿਆਲਾ।
ਹਾਂਜੀ।
ਤੇ ਕਿੰਨੇ ਟੀਚਰ ਨੇ ਸਕੂਲ ਦੇ ਵਿੱਚ ਜਿਹੜੇ ਪੜ੍ਹਾਉਂਦੇ ਨੇ ਤੁਹਾਡੇ?
ਸਰ ਜੀ ਦੋ।
ਦੋ, ਇੱਕ ਟੀਚਰ ਹੈ।
ਇੱਕ ਸੱਚ।
ਤੇ ਕਿਹੜਾ ਸਬਜੈਕਟ ਪੜ੍ਹਾਉਂਦੇ ਉਹ ਟੀਚਰ?
ਸਾਰੇ।
ਸਾਰੇ ਸਬਜੈਕਟ ਪੜ੍ਹਾਉਂਦੇ ਨੇ?
ਹਾਂਜੀ।
ਠੀਕ ਹੈ। ਤੇ ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਜੋ ਅ, ਮੁਸ਼ਕਲਾਂ ਨੇ, ਜੋ ਸਮੱਸਿਆਵਾਂ ਪਿੰਡ ਵਾਸੀਆਂ ਨੂੰ ਆ ਰਹੀਆਂ ਨੇ, ਸੜਕ ਨੂੰ ਲੈ ਕੇ, ਹੈਲਥ ਨੂੰ ਲੈ ਕੇ ਤੇ ਹੋਰ ਜੋ ਇੱਥੇ ਮੁਸ਼ਕਲਾਂ ਆਉਂਦੀਆਂ ਨੇ ਬੱਸਾਂ ਦੇ ਸਫ਼ਰ ਨੂੰ ਲੈ ਕੇ, ਕਿਵੇਂ ਦੇਖਦੇ ਹੋ ਜੀ?
ਸਰ ਇੱਥੇ ਤਾਂ ਬ- ਬੜੀ ਮੁਸ਼ਕਲ ਹਰ ਇੱਕ ਚੀਜ਼ ਦੀ ਵੀ, ਕੋਈ ਫਸਲ ਵੀ ਨਹੀਂ ਹੁੰਦੀ ਇੱਥੇ ਤਾਂ। ਮੌਂਕੀ ਬੜੇ ਆ ਸਾਡੇ, ਉਹ ਤਾਂ ਰੋਟੀਆਂ ਲੈ ਜਾਂਦੇ ਅੰਦਰੋਂ ਕੱਢ ਕੇ।
ਹੂੰ
ਫਿਰ ਇੱਕ ਜਾਨਵਰ ਬੜੇ ਆ, ਉਹ ਸਾਡੇ ਡੰਗਰਾਂ ਪਸ਼ੂਆਂ ਨੂੰ ਵੀ ਖਾ ਜਾਂਦੇ ਆ। ਸਾਨੂੰ ਫਿਰ ਘੁੰਮਣੇ ਫਿਰਨੇ ਦੀ ਵੀ ਬੜੀ ਮੁਸ਼ਕਲ ਹੈਗੀ। ਇੱਕ ਸਾਡੇ ਬੱਚੇ ਜਾਂਦੇ ਸ਼ਹਿਰ ਵੀ, ਮੈਂਗਰੋਵਾਲ ਵੀ, ਉਹ ਸਵੇਰੇ ਪੌਣੇ ਅੱਠ ਵਜੇ ਤੋਂ ਲੈ ਕੇ ਜਾਂਦੇ ਤਾਂ ਸਾਢੇ ਚਾਰ ਵਜੇ ਬੱਸ ਆਉਂਦੀ ਹੈ, ਕਦੀ ਆਉਂਦੀ ਵੀ ਨਹੀਂ ਹੈ।
ਹੂੰ
ਫਿਰ ਵੀ ਸਾਨੂੰ ਦਿੱਕਤ ਹੁੰਦੀ ਹੈ। ਕੋਈ ਲੈ ਆਵੇ ਤਾਂ ਵਧੀਆ, ਜੇ ਸਾਨੂੰ ਉੱਦਾਂ ਵੀ ਡਰ ਲੱਗਦਾ ਵੀ ਕੋਈ ਤੇ ਹੋਰ ਹੀ ਨਾ ਲੈ ਜਾਵੇ, ਸਾਡੀਆਂ ਬੱਚੀਆਂ ਪੜ੍ਹਦੀਆਂ। ਬਾਕੀ ਤੁਸੀਂ ਇਹਨਾਂ ਤੋਂ ਪੁੱਛ ਲਓ, ਹਾਂ ਤਾਂ ਮੁਸ਼ਕਲ ਹੀ ਸਾਰੀ।
ਹਾਂਜੀ ਮਾਤਾ ਜੀ, ਕੀ ਕਹੋਗੇ ਜੀ?
ਆ ਕੀ ਗਲਾਣਾ ਕੀ ਹੈ ਉਹਨੇ, ਜਾਂ ਸਾਡੀ ਸੁਣਦੀ ਨਹੀਂ ਉਹ।
ਤੁਸੀਂ ਤੁਸ- ਤੁਸੀਂ ਵੀ ਬਜ਼ੁਰਗ, ਤੁਸੀਂ ਬਜ਼ੁਰਗ ਹੋ, ਜੇ ਬਿਮਾਰ ਹੋ ਜਾਓ ਕਿੱਥੋਂ ਦਵਾਈ ਲੈਣ ਜਾਓਗੇ?
ਦੁਆ ਹੁਸ਼ਿਆਰਪੁਰ ਜਾ, ਉਹਨਾਂ ਕੋਡਾ ਜੀਤ ਹੋ ਜਾਂਦਾ। ਸਾਨੂੰ ਕੋਈ ਨਹੀਂ ਦਿਖਦਾ ਇੱਥੇ। ਵੋਟਾਂ ਲੈ ਜਾਂਦੇ ਨੇ, ਕਰਜ਼ੇ ਸਾਡੇ ਸਿਰੇ ਪਰ ਨੇ, ਕੋਈ ਦਿਖਦਾ ਨਹੀਂ ਆਈ ਕਿ ਵਾਅਦਿਆਂ ਕਰੀ ਕੇ ਚਲੀ ਜਾਂਦੇ ਨੇ। ਪੱਥਰ ਫੇਰ ਨਾ ਹੁਣ ਜਿਹੜੇ ਵੋਟਾਂ ਵਾਲੇ ਆਉਂਗੇ ਤਾਂ ਫੇਰ ਨਾ ਪੱਥਰ ਪ- ਤੁਸੀਂ ਐ ਨਾ ਬੋਲਿਓ।
ਹਾਂਜੀ ਭਾਜੀ, ਮੁਸ਼ਕਲ ਤਾਂ ਬਹੁਤ ਹੈ।
ਸਾਂਝੋ ਕਰੀ ਤੇ ਦੁਖੀ ਇਹਨਾਂ ਨੇ। ਹਾਂ, ਪੱਥਰ ਫੇਰ ਨਾ ਜੇ ਹੁਣ ਕੋ ਵੋਟਾਂ ਲੈਣ ਆਏ ਤਾਂ। ਹਾਂਜੀ,
ਠੀਕ ਹੈ ਜੀ।
ਇੱਕ ਵਾਰ ਸਾਡੇ ਜ- ਆਉਣ ਸਹੀ ਵੋਟਾਂ ਮੰਗਣ ਨਾ, ਗੱਡੀਆਂ ਉਹਨਾਂ ਦੀਆਂ ਪੱਥਰਾਂ ਨਾਲ ਭੰਨੀਆਂ ਤੇ ਵੋਟਾਂ।
ਤੇ ਉਹ ਹਰ ਹਰ ਵਾਰੀ ਆਉਂਦੇ ਵੋਟਾਂ ਮੰਗਣ ਤਾਂ, ਪਿਛਲੀ ਵਾਰ ਵੀ ਆ।
ਹਰ ਵਾਰੀ ਆਉਂਦੇ, ਵਾਅਦਿਆਂ ਕਰੀ ਜਾਂਦੇ ਨੇ, ਇਹ ਕਰਕੇ ਤੁਹਾਡੇ ਰਸਤੇ ਨਹੀਂ ਸਾਡੇ ਚੱਲਣੇ, ਉਰੇ ਸਾਡੇ ਰਸਤੇ ਦਿਖਣ ਤਾਂ ਘੱਟੇ ਸਾਡੇ ਦਿੱਕਤ।
ਤੁਸੀਂ ਸਾਡੇ ਭਾਜੀ ਘਰ ਉੱਪਰ ਚਲਿਓ, ਤੁਸੀਂ ਕਹਿਣਾ ਵੀ ਘਰ ਦੀ ਹਾਲਤਾਂ ਵੀ ਘਰਾਂ ਦੀਆਂ ਬਹੁਤ ਮੰਦੀਆਂ ਗੀਆਂ, ਜਦ ਕਿ ਰਸਤਾ ਹੀ ਨਹੀਂ ਸਾਡੇ ਵਾਸਤੇ।
ਹੈਂ, ਮੰਤਰੀ ਉਹ ਨਾ ਸੀ ਉੱਥੇ ਲਘੇਰ ਗਏ ਉਹਨੇ ਜਰਾ ਕੁ।
ਹਾਂਜੀ।
ਹਾਂਜੀ, ਇੱਧਰ ਨੂੰ ਇੱਧਰ ਨੂੰ ਕਰ।
ਹਾਂਜੀ,
ਬਰਸਾਤ ਨੂੰ ਤਾਂ ਬੜੀ ਮੁਸ਼ਕਲ ਹੁੰਦੀ ਹੈ।
ਬਰਸਾਤੀ ਦੀ ਸਾਂਝੋ ਬਰਸਾਤੀ ਦੀ ਮੁਸ਼ਕਲ ਹੁੰਦੀ ਆ, ਅਸੀਂ ਜਾ ਹੀ ਨਹੀਂ ਸਕਦੇ ਕੁਤੇ ਵੀ। ਬੱਚੇ ਸਾਡੇ ਨੇ ਨਿੱਕੇ ਨਿੱਕੇ ਨੇ ਸਾਡੇ, ਕਿੱਧਰ ਜਾਣਾ?
ਹਾਂ,
ਹਾਂਜੀ, ਅਸੀਂ ਕੀ ਕਰੀਏ? ਸਾਡੀ ਸੁਣਦਾ ਕੋਈ ਨਹੀਂ ਤਾਂ।
ਰਸਤੇ ਵੀ ਕਈ ਥਾਂ ਤੇ ਕੱਚੇ ਨੇ, ਬਰਸਾਤਾਂ ਵਿੱਚ ਪੁਲੀਆਂ ਦੇਖ ਲਓ, ਪੁਲੀਆਂ ਵੀ ਜਿਹੜੀਆਂ ਨੇ ਉਹ ਕੱਚੀਆਂ ਬਣੀਆਂ ਹੋਈਆਂ, ਟੁੱਟਣ ਵਾਲੀਆਂ ਨੇ।
ਸਾਡੇ ਜੀ ਕੱਚੇ ਨੇ ਰਸਤੇ, ਚੱਲ ਹੀ ਨਹੀਂ ਹੁੰਦਾ, ਕੋਈ ਗੱਡੀ ਨਹੀਂ ਜਾ ਸਕਦੀ, ਮੋਟਰ ਨਹੀਂ ਜਾ ਸਕਦੀ।
ਹਾਂਜੀ ਭਾਜੀ, ਜਦੋਂ ਸਰਪੰਚ ਪੈਂਚ ਵੀ ਬਣਦੇ, ਉਹ ਵੀ ਵਾਅਦੇ ਕਰਦੇ ਪਏ ਅਸੀਂ ਤੁਹਾਡਾ ਪੱਕਾ ਕਰਾਵਾਂਗੇ ਰਸਤਾ, ਉਹਨਾਂ ਦਾ ਵੀ ਕੋਈ ਸਾਨੂੰ ਸਹਿਯੋਗ ਨਹੀਂ ਹੈਗਾ।
ਸਰਪੰਚ ਤੇ ਦੇਣਾ ਜਿਹੜਾ ਉਹੀ ਹੋਣਾ।
ਹਾਂਜੀ, ਬਾਕੀ ਉਹਨਾਂ ਨੂੰ ਵੀ ਚਾਹੀਦਾ ਨਾ ਇਹ। ਬ- ਹਾਂਜੀ ਹਾਂਜੀ, ਇਹ ਤਾਂ ਸਾਨੂੰ ਸਰਕਾਰ ਨੂੰ ਚਾਹੀਦਾ ਨਾ ਵੀ ਸਰਪੰਚ ਇਹਨਾਂ ਨੇ ਬਣਾਏ ਵੀ ਅੱਗੇ ਵੀ ਇਹਨਾਂ ਨੇ ਕੋਈ ਕੰਮ ਲੈਣਾ ਹੁੰਦਾ ਏ।
ਤੇ ਸਰਕਾਰ ਵੀ ਜਨਤਾ ਚਾਹੁੰਦੀ ਹੈ, ਤੁਸੀਂ ਵੋਟਾਂ ਪਾਉਂਦੇ ਹੋ ਤੇ ਤੁਸੀਂ ਉਸ ਵੇਲੇ ਸੋਚ ਕੇ ਵੋਟ ਪਾਉਣੀ ਸੀ ਨਾ।
ਵੋਟ ਸਰ ਅਸੀਂ ਸੋਚ ਕੇ ਪਾਉਂਦੇ ਆ, ਫਿਰ ਇੱਥੇ ਪੁੱਜਦਾ ਹੀ ਕੋਈ ਨਹੀਂ ਹੈ। ਤਾਂ ਵੋਟਾਂ ਲੈਣ ਤਾਂ ਸਾਰੇ ਹੱਥ ਜੋੜਦੇ ਆ, ਪੈਰੀਂ ਹੱਥ ਲਾ ਲੈਂਦੇ ਉਸ ਵੇਲੇ, ਪੈਰੀਂ ਹੱਥ ਲਾਉਂਦੇ ਆ।
ਉਹ ਵੋਟਾਂ ਵਾਲਾ ਬਚਨ ਦਵਾਣਾ ਅਸੀਂ ਦੇਖਿਓ ਤਾਂ
ਹਾਂਜੀ।
ਹਾਂਜੀ,
ਸਹੀ।
ਹਾਂਜੀ, ਅਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਸੀਬ ਸਿੰਘ ਹੈ ਜੀ।
ਤੇ ਕਿਹੜੇ ਪਿੰਡ ਤੇ ਰਹਿਣ ਵਾਲੇ ਤੁਸੀਂ?
ਕੋਟ ਜੀ।
ਤੇ ਕਿਵੇਂ ਕੀ ਕਹਿਣਾ ਚਾਹੋਗੇ ਜੀ?
ਕਹਿਣਾ ਇਹ ਚਾਹੁੰਦੇ ਜੀ ਵੀ ਸਾਡੇ ਮੇਰੇ ਕੋਲ ਕੋਟ ਪਿੰਡ ਦੋ ਤਿੰਨ ਵਾਰੀ ਇਹ ਦੂਜੇ ਨਿਊਜ਼ ਵਾਲੇ ਹੈਗੇ, ਉਹਨਾਂ ਨਾਲ ਸਾਰੀ ਗੱਲਬਾਤ ਹੋਈ। ਹਿਮਾਚਲ ਵੀ ਦੱਸਿਆ ਵੀ ਮੇਰੇ ਘਰ ਤੋਂ ਇਹ ਬਾਉਂਡਰੀ ਅੱਗੇ ਹਿਮਾਚਲ ਦੀ। ਇਹ ਵੀ ਬੋਲਿਆ ਵੀ ਸਾਡੇ ਕੋਟ ਪਟਿਆਲਾ ਪਿੰਡ ਕਿੱਦਾਂ ਦੇ ਨਕੰਡੀ, ਨਾ ਇਹ ਪੰਜਾਬ 'ਚ ਨਾ ਹਿਮਾਚਲ 'ਚ। ਮੈਂ ਕਿਹਾ ਨੰਗਲ ਜਰਿਆਲਾ ਜਿੱਥੇ ਬੰਦਾ ਨਹੀਂ ਜਾਂਦਾ, ਅੱਜ ਉੱਥੇ ਗੱਡੀਆਂ ਘੁੰਮਦੀਆਂ ਨੇ ਹਿਮਾਚਲ 'ਚ ਸਾਡੇ ਬਾਰਡਰ ਦੇ ਨਾਲ ਹੀ। ਤਾਂ ਸਾਨੂੰ ਤਾਂ ਇੱਥੇ ਨਾ ਕੋਈ ਲਿੰਕ ਰੋਡ ਨਾ ਕੁਛ। ਹੁਣ ਸਿਰਫ ਸਰਦੀਆਂ ਸਰਦੀਆਂ 'ਚ ਜਿਹੜਾ ਕੋਈ ਰਿਸ਼ਤੇਦਾਰ ਆਉਂਦਾ ਸਾਡੇ ਆਉਂਦਾ, ਗਰਮੀਆਂ 'ਚ ਤਾਂ ਬਰਸਾਤਾਂ 'ਚ ਕਿਸੇ ਨੇ ਨਹੀਂ ਆਉਣਾ। ਕਿੱਦਾਂ ਸਾਰਿਆਂ ਕੋਲ ਵਹੀਕਲ, ਇੱਥੋਂ ਇਹ ਢਾਈ ਕਿਲੋਮੀਟਰ ਖਾਡੀ ਚ ਚੋ ਚੱਲ ਗਿਆ, ਰੇਤਾ ਫੁੱਲ ਗਈ ਹੈ, ਹੁਣ ਗਰਮੀ ਆ ਗਈ ਹੈ, ਕਿਸੇ ਨੇ ਨਹੀਂ ਆਉਣਾ ਜਾਣਾ। ਸਾਡੇ ਕੋਲ ਜਿਹੜੇ ਵਹੀਕਲ ਹਨ ਮਾੜੇ ਮੋਟੇ, ਉਹ ਅਸੀਂ ਤਾਂ ਹੱਟੀਆਂ 'ਚ ਖੜੇ ਕਰੀ ਜਾਈਦਾ ਕਿਸੇ ਦੇ ਘਰ। ਇੱਦਾਂ ਦੀ ਤਾਂ ਹਾਲਤ ਹੈ। ਜਿਹੜੀਆਂ ਸਰਕਾਰਾਂ ਬਣਦੀਆਂ ਨਾ, ਬਸ ਲਾਲੇ ਪੱਪੇ ਸਾਰੇ ਦਿੰਦੇ, ਬਾਅਦ 'ਚ ਕੋਈ ਨਹੀਂ ਪੁੱਛਦਾ।
ਭਾਜੀ, ਸਾਨੂੰ ਬੜੀ ਦਿੱਕਤ ਹੈ ਬੱਸਾਂ ਦੀ।
ਨਾਮ ਕੀ, ਨਾਮ ਕੀ?
ਨਰੇਸ਼ ਕੁਮਾਰ।
ਕਿਹੜੇ ਪਿੰਡ ਤੋਂ ਜੀ?
ਬੰਗਾ ਮੱਲਾ ਜੀ, ਪਟਿਆਲਾ।
ਤੇ ਕੀ ਕਹਿਣਾ ਚਾਹੋਗੇ, ਕੀ ਤੁਹਾਨੂੰ ਦਿੱਕਤਾਂ ਆਉਂਦੀਆਂ, ਸਮੱਸਿਆਵਾਂ?
ਸਾਨੂੰ ਬੜੀਆਂ ਦਿੱਕਤਾਂ ਨੇ, ਸਾਨੂੰ ਆਉਣ ਜਾਣ ਦੀ ਬੜੀ ਪ੍ਰੋਬਲਮ ਹੈ, ਬੱਚਿਆਂ ਪੜ੍ਹਾਉਣੇ ਦੀ ਬੜੀ ਮੁਸ਼ਕਲ ਹੈ, ਬਿਮਾਰ ਸ਼ਮਾਰ ਹੋਈਏ ਤਾਂ ਸਾਨੂੰ ਬੜੀ ਮੁਸ਼ਕਲ ਹੈ। ਸਾਡੇ ਰਾਹ ਰਸਤੇ ਦੇਖੀਏ ਤੁਸੀਂ ਤਾਂ ਬਹੁਤ ਬੁਰਾ ਹਾਲ ਹੈ, ਅਸੀਂ ਬਰਸਾਤੀ ਕਿਤੇ ਆਈ ਜਾ ਸਕਦੇ ਨਹੀਂ।
ਹਾਂ, ਜਿਹੜੀਆਂ ਮੁਹੱਲਾ ਕਲੀਨਿਕਾਂ ਸਰਕਾਰ ਵੱਲੋਂ ਖੋਲ੍ਹੀਆਂ ਜਾ ਰਹੀਆਂ ਨੇ ਕੰਡ-
ਸਾਨੂੰ ਕੋਈ ਵੀ ਉਹਨਾਂ ਦਾ ਸੋ ਨਹੀਂ ਹੈ ਤੇ ਸਾਨੂੰ ਕੋਈ ਸੁੱਖ ਹੈ ਉਹਨਾਂ ਦਾ ਵੀ ਚਲੋ ਆਉਣਾ ਕਿਸੇ ਨੇ ਜਾਂ ਨਹੀਂ ਆਉਣਾ, ਬਿਮਾਰ ਹੋਈ ਜਾਂਗੇ ਉੱਦਾਂ ਘਰ ਤੜਫੀ ਆਨੇ ਹੈ, ਆਉਣ ਜਾਣ ਦੀ ਕੋਈ ਦਿੱਕਤ ਨਹੀਂ, ਬੜੀ ਜ਼ਿਆਦਾ ਆਦੀ ਹੈ ਸਾਨੂੰ, ਬਹੁਤ ਹੀ ਜ਼ਿਆਦਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਰੀਨਾ ਰਾਣੀ।
ਹਾਂਜੀ, ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਸਮੱਸਿਆਵਾਂ ਨਾਲ ਕਿੱਦਾਂ?
ਸਰ, ਬਹੁਤ ਔਖਾ ਹੈ, ਇੱਧਰ ਤਾਂ ਕੋਈ ਬੱਸ ਗੱਡੀ ਦਾ ਸਾਧਨ ਨਹੀਂ ਹੈ। ਸਕੂਲ ਵੀ ਹੈ, ਸਕੂਲ 'ਚ ਵੀ ਟੀਚਰ ਬਹੁਤ ਘੱਟ ਹੈ, ਬੱਚਿਆਂ ਦਾ ਪੜ੍ਹਾਉਣਾ ਬਹੁਤ ਔਖਾ ਹੈ। ਅਸੀਂ ਤਾਂ ਬਹੁਤ ਔਖਾ ਟਾਈਮ ਕੱਢਦੇ ਹਾਂ ਇੱਥੇ। ਅਗਰ ਕੋਈ ਬਿਮਾਰ ਠਮਾਰ ਵੀ ਹੋ ਜਾਂਦਾ ਜਾਂ ਸਾਨੂੰ ਹਿਮਾਚਲ ਜਾਣਾ ਪੈਂਦਾ ਗੱਡੀ ਕਰਕੇ ਜਾਂ ਹੁਸ਼ਿਆਰਪੁਰ ਜਾਣਾ ਪੈਂਦਾ। ਇੱਥੇ ਕੋਈ ਸੁਵਿਧਾ ਨਹੀਂ ਹੈ, ਕੋਈ ਡਾਕਟਰ ਨਹੀਂ ਹੈ ਨੇੜੇ, ਕੋਈ ਕੁਛ ਨਹੀਂ ਹੈ। ਇੱਕ ਬੱਸ ਲੱਗੀ ਹੈ, ਬੱਸ ਉਹੀ ਸਵੇਰੇ ਪੌਣੇ ਅੱਠ ਵਜੇ ਜਾਂਦੀ ਹੈ ਅਤੇ ਸ਼ਾਮ ਨੂੰ ਚਾਰ ਵੀਹ 'ਤੇ ਹੁਸ਼ਿਆਰਪੁਰ ਤੋਂ ਚੱਲਦੀ ਹੈ। ਉਹ ਵੀ ਕਈ ਕਈ ਵਾਰੀ ਚਾਰ ਚਾਰ ਦਿਨ ਛੁੱਟੀਆਂ ਹੋ ਜਾਂਦੀਆਂ ਤਾਂ ਬੱਸ ਨਹੀਂ ਵੀ ਆਉਂਦੀ।
ਸੋ ਦੋਸਤੋ, ਜੋ ਮੌਜੂਦਾ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਿੰਡ ਕੋਟ ਪਟਿਆਲ ਦੇ ਵਿੱਚ, ਅ, ਸਕੂਲ ਜੋ ਸਮਾਰਟ ਸਕੂਲ ਹੈ ਤੇ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਇੱਥੇ ਟੀਚਰਾਂ ਦੀ ਇੱਕ ਕਮੀ ਹੈ, ਜਿਸ ਨੂੰ ਸਰਕਾਰ ਵੱਲੋਂ ਪੂਰੀ ਕਰਨ ਦੀ ਮੰਗ ਕੀਤੀ ਗਈ ਹੈ। ਤੇ ਹੋਰ ਵੀ ਇੱਕ ਸਕੂਲ ਦੀ ਅ, ਦੀਵਾਰ ਆ ਜੋ ਤੁਸੀਂ ਦੇਖ ਸਕਦੇ ਹੋ ਕਿ ਦੀਵਾਰ ਵੀ ਤੋੜ ਦਿੱਤੀ ਗਈ ਹੈ ਜਾਂ ਅ, ਮੀਂਹ ਹਨੇਰੀ ਨਾਲ ਟੁੱਟ ਗਈ ਹੈ, ਦੀਵਾਰ ਸਾਰੀ ਪਾਟ ਗਈ ਹੈ। ਤੇ ਕਿੱਦਾਂ ਦੀ ਸੁਵਿਧਾ ਇਹ ਇੱਥੇ ਆ ਰਹੀ ਹੈ? ਹਾਂਜੀ, ਹਾਂ ਬੇਟਾ, ਕੀ ਨਾਮ ਹੈ?
ਮੇਰਾ ਲਵਪ੍ਰੀਤ।
ਹਾਂਜੀ, ਆਹ ਸਕੂਲ ਦਾ ਇੱਥੇ ਪੜ੍ਹਦੇ ਸਕੂਲ 'ਚ?
ਹਾਂਜੀ।
ਤੇ ਜੇ ਸਕੂਲ ਪੜ੍ਹਦੇ, ਆਹ ਦੀਵਾਰ ਹੀ ਟੁੱਟੀ ਹੈ, ਕਿਵੇਂ ਟੁੱਟੀ?
ਇਹ ਉਧਰੋਂ ਬਲਦ ਵੜ ਗਿਆ ਸੀ ਤਾਂ ਇੱਥੇ ਫਸ ਗਿਆ ਸੀ, ਤਾਂ ਲੋਕਾਂ ਨੇ ਦਵਾੜ ਕੋਲ ਤੋੜ ਕੇ ਕੱਢਿਆ।
ਅੱਛਾ, ਦੀਵਾਰ ਉਹਨੇ ਤਾਂ ਦੁਬਾਰਾ ਦੀਵਾਰ ਬਣਾਈ ਨਹੀਂ ਫਿਰ ਪ੍ਰਸ਼ਾਸਨ ਨੇ?
ਨਹੀਂ, ਦੁਬਾਰਾ ਨਹੀਂ ਬਣਾਈ।
ਅੱਛਾ, ਤੇ ਫਿਰ ਕੰਧ ਤਾਂ ਸਾਰੀ ਪਾਟ ਗਈ ਹੈ ਨਾ, ਟੁੱਟਣ ਵਾਲੀ ਹੋ ਗਈ ਸਾਰੀ।
ਹਾਂਜੀ।
ਤੇ ਪੜ੍ਹਾਈ ਕਿਵੇਂ ਦੀ ਸਕੂਲ 'ਚ ਹੁੰਦੀ, ਵਧੀਆ ਹੁੰਦੀ?
ਪੜ੍ਹਾਈ ਵਧੀਆ ਹੁੰਦੀ ਹੈ, ਬਸ ਟੀਚਰ ਦੀ ਘਾਟ ਹੈ।
ਟੀਚਰ ਦੀ ਘਾਟ ਹੈ?
ਹਾਂਜੀ।
ਤੇ ਕਿੰਨੇ ਟੀਚਰ ਨੇ ਸਕੂਲ 'ਚ?
ਸਕੂਲ 'ਚ ਮਤਲਬ ਛੇ ਕੁ ਟੀਚਰ ਹੈ।
ਅੱਛਾ, ਛੇ ਟੀਚਰ ਨੇ।
ਹਾਂਜੀ, ਦੋ ਪ੍ਰਾਈਵੇਟ ਟੀਚਰ ਹੈ ਅਤੇ ਬਾਕੀ ਸਰਕਾਰੀ।
ਉਹ ਇਹ ਤੁਸੀਂ ਜਿਹੜੇ ਅਹ, ਇੱਕ ਜਿਹੜੇ ਕਮਰੇ ਬਣੇ ਹੋਏ ਨੇ, ਉਹਨਾਂ ਦੀ ਸ਼ੈੱਡ ਜਿਹੜੀ ਹੈ ਪਹਾੜੀ ਏਰੀਏ ਦੇ ਵਿੱਚ, ਇਹ ਸ਼ੈੱਡ ਜਿਹੜੀ ਬਣੀ ਤੁਸੀਂ ਦੇਖ ਰਹੇ ਹੋ, ਇਹ ਵੀ ਖੰਡਰ ਬਣ ਚੁੱਕੀ ਹੈ ਔਰ ਲੋਕ ਵੀ ਲੱਗੇ ਹੋਏ ਨੇ। ਇੱਥੇ ਜੋ ਰਹਿਣ ਵਾਲੇ ਸੀ ਪਰਿਵਾਰ, ਉਹ ਇੱਥੋਂ ਛੱਡ ਕੇ ਇਹਨਾਂ ਸਮੱਸਿਆਵਾਂ ਨਾਲ ਜੂਝਦੇ ਹੋਏ, ਇਹਨਾਂ ਸਮੱਸਿਆਵਾਂ ਦੀ ਦਿੱਕਤਾਂ ਨਾਲ ਉਹ ਇਹ ਆਪਣਾ ਪਿੰਡ ਛੱਡ ਕੇ ਸ਼ਹਿਰ ਜਾ ਚੁੱਕੇ ਨੇ ਅਤੇ ਇੱਥੋਂ ਪਿੰਡ ਦਾ ਉਹਨਾਂ ਦਾ ਨਾਤਾ ਜੋ ਖਤਮ ਹੋ ਚੁੱਕਿਆ। ਸੋ ਜੇ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਕਈ ਪਰਿਵਾਰ ਜੋ ਇੱਥੇ ਰਹਿਣ ਰਹਿ ਹੁਣ ਵੀ ਰਹਿ ਰਹੇ ਨੇ, ਉਹਨਾਂ ਵੱਲੋਂ ਵੀ ਇਹੀ ਕੋਸ਼ਿਸ਼ ਕੀਤੀ ਜਾ ਰਹੀ ਕਿ ਪਿੰਡ ਨੂੰ ਛੱਡ ਕੇ ਅਸੀਂ ਸ਼ਹਿਰ ਹੀ ਜਾ ਕੇ ਰਹਿ ਲਈਏ ਅਤੇ ਜਾਂ ਇਸ ਪਿੰਡ ਨੂੰ ਹਿਮਾਚਲ ਨਾਲ ਜੋੜਨ ਦੀ ਇੱਕ ਮੰਗ ਕੀਤੀ ਜਾ ਰਹੀ ਹੈ। ਅਤੇ ਜੇ ਹੁਣ ਦੇ ਡਾਕਘਰ, ਜੋ ਡਾਕਘਰ ਤੁਸੀਂ ਦੇਖ ਰਹੇ ਹੋ, ਇਹ ਵੀ ਬੰਦ ਹੀ ਲੱਗਦਾ, ਬੰਦ ਹੀ ਇਹ ਬੰਦ ਰਹਿੰਦਾ ਡਾਕਘਰ ਜੀ। ਜੀ ਕੀ ਨਾਮ ਹੈ ਜੀ?
ਗੁਰਚਰਨ ਸਿੰਘ।
ਤੇ ਡਾਕਘਰ ਜਿਹੜਾ ਇਹ ਕਿਵੇਂ ਬੰਦ ਪਿਆ ਜੀ?
ਇਹ ਇਹ ਚਾਰ ਘੰਟੇ ਵਾਸਤੇ ਖੋਲ੍ਹਦੇ ਜੀ।
ਅੱਛਾ ਜੀ।
ਹਾਂਜੀ, ਫਿਰ ਨੌ ਤੋਂ ਗਿਆਰਾਂ ਸਾਢੇ ਬਾਰਾਂ ਕੁ ਵਜੇ ਤੱਕ ਖੁੱਲ੍ਹਦਾ ਜੀ ਇਹ।
ਠੀਕ ਹੈ ਜੀ। ਇਹ ਡੇਲੀ ਖੁੱਲ੍ਹਦਾ ਜੀ ਇਹ?
ਹਾਂਜੀ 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 ਡੇਲੀ ਖੁੱਲ੍ਹਦਾ ਜੀ, ਡਾਕਖਾਨਾ ਡੇਲੀ ਖੁੱਲ੍ਹਦਾ ਜੀ।
ਠੀਕ ਹੈ ਜੀ। ਇਸ ਇਹ 'ਚ ਸਰਵਿਸ ਦਿੱਤੀ ਜਾ ਰਹੀ, ਸੁਵਿਧਾ ਦਿੱਤੀ ਜਾ ਰਹੀ ਹੈ ਜੋ ਵੀ ਚਿੱਠੀਆਂ ਪੱਤਰ ਜੋ ਆਉਂਦੇ ਨੇ?
ਹਾਂਜੀ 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 ਜੋ ਅੱਜ ਕੱਲ੍ਹ ਜਿੰਨੀ ਕੁ ਆਉਂਦੀ ਹੈ ਸਰਕਾਰੀ ਡਾਕ ਹੀ ਆਉਂਦੀ ਹੈ, ਬਾਕੀ ਪ੍ਰਾਈਵੇਟ ਦਾ ਕੋਈ ਡਾਕ ਆਉਂਦੀ ਨਹੀਂ, ਪਰ ਆਉਂਦੀ ਪ੍ਰੋਪਰ ਆਉਂਦੀ ਹੈ ਜੀ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਬਾਕੀ ਇਹ ਦੁਕਾਨਾਂ ਹੈ ਜੀ, ਇਹ ਇਹ ਦੁਕਾਨਾਂ ਬਿਲਕੁਲ ਬੰਦ ਹੋ ਗਈਆਂ, ਇੱਧਰ ਨਹੀਂ ਲੋਕੀ ਨਹੀਂ ਰਹਿਣ ਕਾਰਨ ਇਹ ਸਭ ਦੁਕਾਨਾਂ ਬੰਦ ਹੋ ਗਈਆਂ ਜੀ।
ਹਾਂ, ਠੀਕ ਹੈ ਜੀ। ਪਿੰਡ ਛੱਡ ਕੇ।
ਹਾਂਜੀ ਹਾਂਜੀ ਅਸੀਂ ਮੈਂ ਵੀ ਪਿੰਡ ਛੱਡ ਗਿਆ ਜੀ, ਮੇਰੇ ਮੇਰਾ ਵੀ ਇਹੀ ਇੱਥੇ ਜਨਮ।
ਅੱਛਾ, ਤੁਸੀਂ ਤੁਸੀਂ ਹੁਣ ਕਿੱਥੇ ਚਲੇ ਗਏ ਜੀ?
ਮੈਂ ਹੁਣ ਰਹਿਮਾਪੁਰ ਰਹਿੰਦਾ ਜੀ, ਮਹਿੰਗੋਵਾਲ ਦੇ ਕੋਲ ਰਹਿਮਾਪੁਰ, ਦੱਖਣੀ ਰਹਿਮਾਪੁਰ ਦੇ ਕੋਲ।
ਅੱਛਾ, ਠੀਕ ਹੈ।
ਹਾਂਜੀ, ਦਸ ਸਾਲ ਹੋ ਗਏ ਸਾਨੂੰ ਇਸ ਪਿੰਡ ਛੱਡੇ ਨੂੰ। ਸਾਡੀ ਬਾਕੀ ਇੱਥੇ ਆਬਾਦੀ ਸਾਡੀ ਹੈਗੀ ਇੱਕ।
ਤੇ ਤੁਹਾਨੂੰ ਕੀ ਜ਼ਰੂਰਤ ਪੈ ਗਈ ਪਿੰਡ ਛੱਡਣ ਦੀ?
ਬਾਬੂ ਜੀ, ਇੱਥੇ ਦਿੱਕਤ ਇੰਨੀ ਹੈਗੀ ਹੈ, ਸਾਰਾ ਏਰੀਆ ਸਾਡਾ ਪਹਾੜੀ ਏਰੀਆ ਜੀ, ਕੋਈ ਸੁਵਿਧਾ ਨਹੀਂ ਸੀ, ਕੁਛ ਨਹੀਂ ਥਾ। ਬੱਚੇ ਸਕੂਲ ਦੇ ਛੋਟੇ ਬੱਚੇ ਹੈਗੇ ਜੀ, ਇੱਕ ਪਰਿਵਾਰ ਦੇ ਦੋ ਬੱਚੇ ਆਉਂਦੇ ਆ ਤਾਂ ਇੱਕ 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 ਮੈਂਬਰ ਨੂੰ ਤਾਂ ਸਕੂਲ ਆਉਣਾ ਹੀ ਪੈਣਾ ਜੀ, ਉਹਨੂੰ ਬੱਚੇ ਲੈ ਕੇ ਜੀ।
ਸੋ ਇਸ ਵਕਤ ਅਸੀਂ ਗੱਲਬਾਤ ਕਰਦੇ ਹਾਂ, ਪਹੁੰਚੀ ਤਾਂ ਸਾਡੀ ਟੀਮ GBC UPDATE ਦੀ ਟੀਮ ਜੋ ਪਹੁੰਚੀ ਹੈ ਕੋਟ ਪਟਿਆਲ, ਜੋ ਹੁਸ਼ਿਆਰਪੁਰ ਤੋਂ ਵੀਹ ਪੱਚੀ ਕਿਲੋਮੀਟਰ ਦੂਰੀ 'ਤੇ ਸਥਿਤ ਹੈ, ਅਤੇ ਪਿੰਡ ਦੇ ਜੋ ਸਿਆਣੇ ਬੰਦੇ ਨੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ ਬਚਪਨ ਤੋਂ ਹੀ ਪਿੰਡ ਦੇ ਵਿੱਚ ਪੈਰ ਰੱਖਿਆ ਅਤੇ ਇੱਕ ਵੱਡੀ ਉਪਲਬਧੀਆਂ ਵੀ ਪਿੰਡ ਦੇ ਵਿੱਚ ਕਮਾਈਆਂ ਨੇ ਅਤੇ ਜੋ ਪਿੰਡ ਦੇ ਵਿੱਚ ਇੱਥੋਂ ਵਿਛੋੜਾ ਵੀ ਦੇ ਚੁੱਕੇ ਨੇ ਔਰ ਇੱਥੋਂ ਪਿੰਡੋਂ ਸ਼ਹਿਰ ਵੀ ਜਾ ਕੇ ਵਸ ਚੁੱਕੇ ਨੇ ਜਾਂ ਵੱਡੀਆਂ ਨੌਕਰੀਆਂ ਲਈ ਕਿਤੇ ਹੁਸ਼ਿਆਰਪੁਰ ਤੋਂ ਬਾਹਰ ਵੀ ਕਿਤੇ ਵਸ ਚੁੱਕੇ ਨੇ, ਉਹਨਾਂ ਬਾਰੇ ਪੂਰੀ ਜਾਣਕਾਰੀ ਰੱਖਦੇ ਨੇ। ਅਸੀਂ ਗੱਲਬਾਤ ਕਰਦੇ ਹਾਂ ਪਿੰਡ ਦੀ ਉਪਲਬਧੀ ਬਾਰੇ, ਪਿੰਡ ਦੇ ਵਿਕਾਸ ਬਾਰੇ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਬ੍ਰਹਮਜੀਤ ਹੈ ਜੀ।
ਬ੍ਰਹਮਜੀਤ ਜੀ, ਕਿੰਨਾ ਸਮਾਂ ਹੋ ਗਿਆ ਤੁਸੀਂ ਇਸ ਪਿੰਡ ਦੇ ਵਿੱਚ ਰਹਿ ਰਹੇ ਹੋ ਜੀ?
ਸਮਾਂ ਤਾਂ ਮੇਰੀ ਉਮਰ ਹੀ ਸਾਰੀ ਇੱਥੇ ਹੋ ਗਈ, ਮੈਨੂੰ ਦੁਕਾਨ ਕਰਦੇ ਤਾਂ ਪੰਜਾਹ ਸਾਲ ਹੋ ਗਏ।
ਦੁਕਾਨ ਕਾਹਦੀ ਕਰਦੇ ਜੀ ਤੁਸੀਂ?
ਮੈਂ ਚਾਹ ਚੂਹ ਦਾ ਰੱਖਿਆ, ਕੋਈ ਮਾੜਾ ਮੋਟਾ ਕਰਿਆਨਾ ਵੀ ਟੁੱਟਾ ਭੱਜਾ ਰੱਖਿਆ।
ਜੇ ਗੱਲ ਕਰੀਏ ਦੁਕਾਨ ਦੀ ਤਾਂ ਇੱਕ ਛੋਟਾ ਜਿਹਾ ਪਿੰਡ ਹੈ, ਅਤੇ ਕਿੰਨੀ ਕੁ ਦੁਕਾਨ ਚੱਲਦੀ ਹੈ ਪਿੰਡ ਦੇ ਵਿੱਚ, ਇਸ ਬਾਰੇ ਕੁਛ ਦੱਸ ਸਕਦੇ ਹੋ?
ਚੱਲਦੀ ਗਿਆ, ਅੱਜ ਤੋਂ ਦਸ ਸਾਲ ਪਹਿਲਾਂ ਤਾਂ ਚੰਗੀ ਚੱਲਦੀ ਤੇ ਹੁਣ ਤਾਂ ਆਪਣਾ ਟਾਈਮ ਪਾਸ ਹੀ ਹੈ।
ਅਤੇ ਕੀ ਕਾਰਨ ਬਣਿਆ ਕਿ ਪਹਿਲਾਂ ਪ ਦੁਕਾਨ ਜਿਹੜੀ ਹੈ ਕਾਫੀ ਜ਼ਿਆਦਾ ਚੱਲਦੀ ਸੀ ਅਤੇ ਹੁਣ ਘੱਟ ਗਈ ਹੈ?
ਪਹਿਲਾਂ ਆਬਾਦੀ ਕਾਫੀ ਸੀ ਨਾ ਜੀ, ਹੁਣ ਆਬਾਦੀ ਨਿਕਲ ਗਈ ਸਾਰੀ ਬਾਹਰ। ਹੁਣ ਤਾਂ ਇੱਥੇ ਉਹੀ ਰਹਿ ਗਏ ਜਿਹੜਾ ਗਰੀਬ ਤਬਕਾ ਹੈ, ਉਹ ਹੀ ਰਹਿ ਗਿਆ, ਬਾਕੀ ਦੇ ਨਿਕਲ ਗਏ ਬਾਹਰ।
ਅੱਛਾ,
ਬਾਕੀ ਹੁਣ ਇੱਥੇ ਚਾਲੀ ਤਾਂ ਬੱਚੇ ਨੇ, ਐਤਕੀ ਹੋਏ ਚਾਲੀ ਬੱਚੇ ਨੇ, ਤਾਂ ਅੱਗੇ ਬੱਚੇ ਘੱਟ ਜਾਂਦੇ ਤੇ।
ਗੱਲ ਕਰਦੇ ਹਾਂ, ਜਦੋਂ ਤੁਸੀਂ ਇਸ ਪਿੰਡ ਦੇ ਵਿੱਚ ਹੋਸ਼ ਸੰਭਾਲੀ ਹੈ ਅਤੇ ਕਿੰਨੇ ਕੁ ਪਰਿਵਾਰ ਸੀ ਇਸ ਪਿੰਡ ਦੇ ਵਿੱਚ?
ਪਰਿਵਾਰ ਤਾਂ ਕਾਫੀ ਤੇ ਇੱਥੇ ਛੇ ਸੱਤ ਸੌ ਬੱਚਾ ਪੜ੍ਹਦਾ ਸੀ ਸਕੂਲ 'ਚ।
ਛੇ ਸੱਤ ਸੌ ਬੱਚਾ ਪੜ੍ਹਦਾ, ਹੁਣ ਕਿੰਨੇ ਬੱਚੇ ਪੜ੍ਹਦੇ?
ਹੁਣ ਤਾਂ ਇਸ ਵੇਲੇ ਅਠੱਤੀ ਚਾਲੀ ਬੱਚੇ ਨੇ।
ਲਓ ਜੀ, ਇੱਕ ਵੱਡੀ ਜੋ ਪਿੰਡ ਦੇ ਵਿੱਚ ਕਮੀ ਆਈ ਹੈ, ਛੇ ਸੱਤ ਸੌ ਬੱਚਾ ਇਸ ਸਕੂਲ ਦੇ ਵਿੱਚ ਪੜ੍ਹਦਾ ਸੀ, ਜਿਸ ਦੀ ਗਿਰਾਵਟ ਇੰਨੀ ਨੀਚੇ ਆ ਚੁੱਕੀ ਹੈ ਤਾਂ ਸਾਰੇ ਤੀਹ ਚਾਲੀ ਬੱਚੇ ਜੋ ਇੱਥੇ ਰਹਿ ਗਏ ਨੇ। ਅਤੇ ਕਿਵੇਂ ਦੇਖਦੇ ਹੋ ਪਿੰਡ ਦੇ ਉਪਲਬਧੀਆਂ ਬਾਰੇ, ਜੋ ਸਰਕਾਰ ਵੱਲੋਂ ਕੁਛ ਅਣਗਹਿਲੀਆਂ ਵੀ ਕੀਤੀਆਂ ਗਈਆਂ ਨੇ ਜਾਂ ਵਿਕਾਸ ਕਾਰਜ ਜਿਹੜੇ ਨੇ ਉਹ ਅਧੂਰੇ ਰਹਿ ਚੁੱਕੇ ਨੇ, ਅਤੇ ਉਹਨਾਂ ਬਾਰੇ ਕੋਈ ਚਾਨਣਾ ਪਾਓ।
ਦੇਖੋ ਜੀ, ਵਿਕਾਸ ਤਾਂ ਇੱਦਾਂ ਅੱਗੇ ਲੋਕਾਂ ਦੀ ਖੇਤੀ ਹੁੰਦੀ ਸੀ, ਖੇਤੀ ਦੇ ਖੇਤੀ ਹੁੰਦੀ ਸੀ, ਪਸ਼ੂ ਜਾਨਵਰ ਇਤਨਾ ਗਏ ਨਾ ਜੀ, ਬਹੁਤ ਜ਼ਿਆਦਾ ਜਾਨਵਰ ਜਿਹੜਾ ਖੇਤੀ ਨਹੀਂ ਹੋਣ ਦਿੰਦਾ। ਤਾਂ ਅੱਗੇ ਪਸ਼ੂ ਰੱਖੇ ਹੁੰਦੇ ਤੇ ਪਸ਼ੂ ਪਸ਼ੂ ਨੂੰ ਪੱਠਾ ਹੀ ਹੈ ਨਹੀਂ ਜੰਗਲ 'ਚ। ਇਹ ਜਿਹੜੇ ਜੰਗਲੀ ਜਾਨਵਰ ਨੇ ਇਹ ਪੱਠਾ ਨਹੀਂ ਹੋਣ ਦਿੰਦੇ, ਉੱਦਾਂ ਹੀ ਬੂਟੀਆਂ ਪੈ ਗਈਆਂ ਨੇ ਇਹਦੇ ਵਿੱਚ। ਕੋਈ ਨਾ ਪਸ਼ੂ ਰੱਖ ਸਕਦਾ ਤਾਂ ਨਾ ਬੰਦੇ ਨੂੰ ਹੈ ਨਹੀਂ ਕੋਈ ਸੁਵਿਧਾ ਨਹੀਂ ਨਾ ਇਹਦੇ 'ਚ। ਹਾਂਜੀ। ਸੋ
ਅਤੇ ਜਿਹੜਾ ਪਹਿਲਾਂ ਪਰਿਵਾਰ ਇੱਥੇ ਤੁਸੀਂ ਦੱਸਿਆ ਕਿ ਇੰਨਾ ਵੱਡਾ ਪਿੰਡ ਸੀ, ਕਾਫੀ ਜ਼ਿਆਦਾ ਪਰਿਵਾਰ ਰਹਿੰਦੇ ਸੀ ਅਤੇ ਕਿਵੇਂ ਗੁਜ਼ਾਰਾ ਬਸਰ ਕਰਦੇ ਸੀ, ਕਿੰਨੀ ਕੁ ਉੱਥੇ ਇੱਥੇ ਕਮਾਈ ਹੁੰਦੀ ਸੀ ਜਿਹੜਾ ਉਹ ਇੱਥੇ ਰਹਿ ਕੇ ਆਪਣਾ ਜ਼ਿੰਦਗੀ ਬਸਰ ਕਰ ਰਹੇ ਸੀ?
ਕਮਾਈ ਇਹਦੀ ਫਸਲਾਂ ਦੀਆਂ ਆਪਣਾ ਖਾਣ ਗੁਜ਼ਾਰਾ ਹੋ ਜਾਂਦਾ ਤਾ, ਕੋਈ ਵਿੱਚੋਂ ਫਸਲਾਂ ਵੇਚਦੇ ਵੀ ਤੇ ਮੱਕੀ ਬਹੁਤ ਹੁੰਦੀ ਸੀ।
ਹੂੰ
ਹੁਣ ਤਾਂ ਹੁਣ ਤਾਂ ਹੁੰਦਾ ਹੀ ਕਿਸੇ ਨੂੰ ਕੁਛ ਵੀ ਨਹੀਂ, ਨਾ ਹੀ ਬਾਹ ਬੀਜ ਸਕਦੇ, ਬਾਂਦਰ ਨਹੀਂ ਛੱਡਦੇ।
ਹੂੰ
ਕੋਈ ਵੀ ਇੱਕ ਸਬਜ਼ੀ ਦਾ ਵੀ ਡਾਲੀ ਨਹੀਂ ਅਸੀਂ ਲਾ ਸਕਦੇ, ਸਬਜ਼ੀ ਵੀ ਨਹੀਂ, ਕੁਛ ਨਹੀਂ ਹੋ ਸਕਦਾ।
ਠੀਕ ਹੈ।
ਹਾਂ, ਪਾਣੀ ਦੀ ਸੁਵਿਧਾ ਵੀ ਹੋਈ ਹੋਇਆ, ਪਾਣੀ ਸੁਵਿਧਾ ਨਾਲ ਸਬਜ਼ੀ ਹੋ ਹੋਣੀ, ਜਾਨਵਰ ਹੀ ਨਹੀਂ ਹੋਣ ਦਿੰਦਾ ਜੀ ਕੁਛ ਵੀ। ਘਰੋਂ ਬਾਹਰ ਨਹੀਂ ਨਿਕਲ ਨਿਕਲਣੇ, ਨਾਲ ਹੀ ਤਾਂ ਜਾਨਵਰ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਜਿਹੜੇ ਇੱਥੋਂ ਛੱਡ ਕੇ ਸ਼ਹਿਰ ਜਾ ਚੁੱਕੇ ਨੇ ਜਾਂ ਕਿਸੇ ਹੋਰ ਦੂਸਰੀਆਂ ਜਗ੍ਹਾ ਨੌਕਰੀਆਂ ਕਰਨ ਲਈ ਆਪਣੇ ਪਰਿਵਾਰ ਨੂੰ ਨਾਲ ਲੈ ਗਏ ਨੇ?
ਇਹਦੇ ਕੋਈ ਸੱਠ ਸੱਤਰ ਪਰਸੈਂਟ ਜਿਹੜੇ ਲੋਕ ਇੱਥੋਂ ਬਾਹਰ, ਇਹ ਤੀਹ ਪੈਂਤੀ ਪਰਸੈਂਟ ਹੀ ਰਹੇ ਨੇ ਇੱਥੇ। ਜਿਹੜਾ ਗਰੀਬ ਤਬਕਾ ਉਹੀ ਫਸਿਆ ਰਿਹਾ ਇੱਥੇ, ਮਜ਼ਦੂਰ ਤਬਕਾ।
ਅਤੇ ਕੀ ਆਸ ਹੈ ਗਰੀਬ ਤਬਕਾ ਕਦੋਂ ਤੱਕ ਇਹਨਾਂ ਚੀਜ਼ਾਂ ਲਈ ਜੂਝਦਾ ਰਹੇਗਾ, ਇਹਨਾਂ ਸਮੱਸਿਆਵਾਂ ਨਾਲ ਉਲਝਦਾ ਰਹੇਗਾ? ਕੀ ਵਿਚਾਰ ਹੈ ਤੁਹਾਡਾ ਜੀ?
ਸਮੱਸਿਆ ਕਿਆ ਜੀ, ਮਜ਼ਦੂਰ ਬੰਦਾ, ਮਾੜੀ ਮੋਟੀ ਦਿਹਾੜੀ ਮਿਲ ਗਈ ਤਾਂ ਦਿਹਾੜੀ ਲਾ ਲੈਣੀ ਹੈ, ਹੋਰ ਇੱਥੇ ਕੁਛ ਵੀ ਨਹੀਂ ਸੁਵਿਧਾ, ਜਦ ਫਸਲ ਹੁੰਦੀ ਨਹੀਂ। ਅੱਗੇ ਤਕਰੀਬਨ ਹਰ ਬੰਦੇ ਨੂੰ ਆਪਣਾ ਗੁਜ਼ਾਰਾ ਹੁੰਦਾ ਤਾ, ਹੁਣ ਤਾਂ ਕੁਛ ਵੀ ਨਹੀਂ ਹੈ। ਹੁਣ ਤਾਂ ਇਹੀ ਹੈ ਕੋਈ ਮਾੜਾ ਮੋਟਾ ਕਿਸੇ ਦੀ ਦਿਹਾੜੀ ਧੱਪੀ ਹੈ ਲਾਉਂਦੇ ਨੇ ਇਹਨਾਂ ਮੁੰਡਿਆਂ ਦੇ। ਬਾਕੀ ਗੱਲ ਕਰ ਲਓ ਜਿਹੜੇ ਮਜ਼ਦੂਰ ਹੈ।
ਤੁਹਾਡੇ ਮਨ ਦੇ ਵਿੱਚ ਨਹੀਂ ਕਦੀ ਵਿਚਾਰ ਆਇਆ ਕਿ ਅਸੀਂ ਪਿੰਡ ਛੱਡ ਕੇ ਕਿਤੇ ਸ਼ਹਿਰ ਵਸ ਜਾਈਏ, ਆਪਣੇ ਬੱਚਿਆਂ ਦੀ ਜਿਹੜੀ ਜ਼ਿੰਦਗੀ?
ਅਸੀਂ ਪੂਰੀ ਅਸੀਂ ਪੂਰੀ ਜ਼ਿੰਦਗੀ ਦਾ ਇੱਥੇ ਰਹੇ ਹਾਂ, ਹੁਣ ਸਾਡੀ ਰੂਹ ਨਹੀਂ ਕਰਦੀ ਵੀ ਮੈਂ ਬਾਹਰ ਨਿਕਲਣ ਦੀ। ਸਾਰੀ ਉਮਰ ਸਾਡੀ ਜਨਮ ਭੂਮੀ ਹੈ, ਸਾਨੂੰ ਸਾਡਾ ਦਿਲ ਨਹੀਂ ਕਰਦਾ। ਸਾਡੇ ਭਰਾ ਤਾਂ ਚਲੇ ਗਏ ਛੱਡ ਕੇ, ਕੋ ਹਿਮਾਚਲ ਚਲੇ ਗਏ, ਪਰ ਸਾਡਾ ਦਿਲ ਨਹੀਂ ਮੰਨਦਾ ਵੀ ਅਸੀਂ ਆਪਣੀ ਜਨਮ ਭੂਮੀ ਛੱਡ ਕੇ ਜਾਈਏ। ਹਾਂ,
ਤੇ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਅ, ਹੁਣ ਦੇ ਜੋ ਨੌਜਵਾਨ ਬੱਚੇ ਜੋ ਹੁਣ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ, ਤੁਹਾਡੇ ਪਿੰਡ ਦੇ ਵਿੱਚ ਵੀ ਰਹਿ ਰਹੇ ਨੇ, ਕੀ ਮੈਸੇਜ ਹੈ ਜੀ?
ਮੈਸੇਜ ਇਹ ਹੈ ਨਾ ਜੀ, ਇਹ ਜਾਨਵਰਾਂ ਦੇ ਕੰਟਰੋਲ ਹੋ ਜਾਏ ਨਾ ਜੀ, ਬਾਕੀ ਸਭ ਕੁਝ ਹੋ ਜਾਂਦਾ। ਸਭ ਤੋਂ ਵੱਡਾ ਇੱਕ ਬਾਂਦਰ ਐਸੀ ਚੀਜ਼ ਹੈ ਨਾ ਜੀ, ਇਹ ਤਾਂ ਮਿੰਟੋ ਇੱਥੇ ਸਾਡੀ ਦੁਕਾਨ ਦੇ ਇੱਥੇ ਮੇਰੇ ਕੋਲੋਂ ਸਮਾਨ ਲੈ ਜਾਂਦੇ ਚੁੱਕ ਕੇ ਬਾਂਦਰ, ਮੱਲੋ ਮੱਲੀਏ।
ਅੱਛਾ।
ਹਾਂਜੀ, ਤਾਂ ਬਾਕੀ ਘਰਾਂ ਵਿੱਚੋਂ ਤਾਂ ਘਰਾਂ 'ਚੋਂ ਨਹੀਂ ਨਿਕਲ, ਘਰਾਂ ਦੇ ਦਰਵਾਜ਼ੇ ਖੁੱਲ੍ਹੇ ਰਹੇ ਤਾਂ ਸਮਾਨ ਲੈ ਜਾਂਦੇ ਕੱਢ ਕੇ। ਬਹੁਤ ਬੁਰਾ ਹਾਲ ਹੈ। ਬਾਕੀ ਜੰਗਲੀ ਜਾਨਵਰ ਹੋਰ ਬਹੁਤ ਹੈ, ਸਾਂਭਰ ਵਗੈਰਾ ਇਹ ਸਭ। ਪਸ਼ੂ ਤਾਂ ਰੱਖਣੇ, ਪਸ਼ੂ ਬਹੁਤ ਔਖਾ ਹੋ ਗਿਆ ਜੀ।
ਤੇ ਸਰਕਾਰ ਵੱਲੋਂ ਨੀ ਕੋਈ ਉਪਰਾਲਾ ਕੀਤਾ ਗਿਆ ਇਸ ਨੂੰ ਨਿਜਾਤ ਪਾਉਣ ਲਈ ਜਾਂ ਇਹਨਾਂ ਨੂੰ ਕੁਛ?
ਕੋਈ ਇੱਥੇ ਪੁੱਛਦਾ ਹੀ ਕੋਈ ਨਹੀਂ ਜੀ, ਕੋਈ ਨਹੀਂ ਪੁੱਛਦਾ ਇਸ ਪਿੰਡ ਨੂੰ, ਕਿਸੇ ਨੇ ਨਹੀਂ ਪੁੱਛਿਆ।
ਹਾਂਜੀ, ਕੀ ਨਾਮ ਹੈ ਜੀ?
ਤਾਨਿਆ।
ਤਾਨਿਆ ਜੀ, ਕੀ ਤੁਸੀਂ ਵਰਕ ਕਰਦੇ ਹੋ, ਜੌਬ ਕਰਦੇ ਹੋ ਜਾਂ ਸਟੱਡੀ ਕਰਦੇ ਹੋ, ਕੀ ਕਰ
ਸਟੱਡੀ ਕਰਦੀ ਪਈ, ਆਈਲੈਟਸ ਕਰਦੀ ਪਈ ਹਾਂ।
ਅਹ ਕਿੱਥੇ ਕਰ ਰਹੇ ਹੋ ਆਈਲੈਟਸ?
ਹੁਸ਼ਿਆਰਪੁਰ ਹੀ ਕਰਦੀ ਪਈ ਹਾਂ, ਡੈਸਟਨ ਟੱਚ ਪੁਆਇੰਟ ਕੋਲ।
ਤੇ ਤੁਹਾਡਾ ਪਿੰਡ ਕਿਹੜਾ?
ਮਲੋਟ।
ਮਲੋਟ ਪਿੰਡ ਕਿੰਨਾ ਹੁਸ਼ਿਆਰਪੁਰ ਤੋਂ ਕਿੰਨਾ ਪੈ ਜਾਂਦਾ ਦੂਰ ਹੈ ਡਿਫਰੈਂਸ?
ਕਾਫੀ ਡਿਫਰੈਂਸ ਪੈ ਜਾਂਦਾ, ਮਤਲਬ ਦੋ ਦੋ ਘੰਟੇ ਲੱਗ ਹੀ ਜਾਂਦੇ ਆ ਜਾਣ ਆਉਣ ਨੂੰ।
ਠੀਕ ਹੈ। ਤੇ ਜਿਹੜਾ ਅ, ਜੇ ਆਪਾਂ ਗੱਲ ਕਰੀਏ ਕਿ ਤੁਸੀਂ ਹੁਸ਼ਿਆਰਪੁਰ ਡੇਲੀ ਅਪ ਡਾਊਨ ਕਰਦੇ ਹੋ ਤੇ ਬਾਏ ਬੱਸ ਆਉਂਦੇ ਹੋ ਜਾਂ ਕਿਵੇਂ ਬਾਏ ਪੈਦਲ ਜਾਂਦੇ ਹੋ ਜਾਂ ਕੋਈ ਬਾਏ ਕਿਸੇ ਵਹੀਕਲ ਤੇ ਜਾਂਦੇ ਹੋ, ਕਿਵੇਂ ਜਾਂਦੇ ਹੋ?
ਵੈਸੇ ਤਾਂ ਮੈਂ ਬੱਸ ਵਿੱਚ ਹੀ ਜਾਂਦੀ ਹੁੰਦੀ ਹਾਂ ਐਵਰੀ ਡੇ, ਬਟ ਅੱਜ ਥੋੜ੍ਹੇ ਦਿਨ ਤੋਂ ਰੋਡਵੇ ਬੰਦ ਹੈ ਨਾ, ਤਾਂ ਇਸ ਕਰਕੇ ਮੈਂ ਥੋੜ੍ਹੀ ਜਲਦੀ ਆ ਜਾਂਦੀ ਹਾਂ।
ਬੱਸ ਜਿਹੜੀ ਆ ਕਿੱਥੇ ਤੱਕ ਸਰਵਿਸ ਤੁਹਾਨੂੰ ਪ੍ਰੋਵਾਈਡ ਕਰਦੀ ਹੈ? ਜਿੱਦਾਂ ਹੁਣ ਤੁਸੀਂ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਚੱਲ ਕੇ ਜਾ ਰਹੇ ਹੋ ਆਪਣੇ ਪਿੰਡ ਨੂੰ, ਆਪਣੇ ਘਰ ਨੂੰ, ਤੇ ਬੱਸ ਕਿੱਥੇ ਤੱਕ ਸਰਵਿਸ ਦੇ ਰਹੀ ਹੈ ਤੁਹਾਨੂੰ, ਕਿੱਥੇ ਤੁਸੀਂ ਉਤਰਦੇ ਹੋ ਫਿਰ?
ਹੁਸ਼ਿਆਰਪੁਰ ਤੋਂ ਬਸ ਇੱਥੇ ਮੈਂਗਰਵਾਲ ਤੱਕ ਜਿਹੜੀ ਪ੍ਰਾਈਵੇਟ ਬੱਸਾਂ ਆ, ਉਹ ਸਿਰਫ ਇੱਥੇ ਤੱਕ ਹੀ ਜਾਂਦੀਆਂ ਆ, ਪਰ ਜਿਹੜੀ ਰੋਡਵੇ ਆ ਉਹ ਹੁਸ਼ਿਆਰਪੁਰ ਤੋਂ ਸਿੱਧੇ ਸਾਡੇ ਪਿੰਡ ਤੱਕ ਹੀ ਜਾਂਦੀ।
ਹਾਂਜੀ। ਜੇ ਗੱਲ ਕਰੀਏ ਕਿ ਤੁਸੀਂ ਮਹਿੰਗਰੋਵਾਲ ਉਤਰਦੇ ਹੋ, ਮਹਿੰਗਰੋਵਾਲ ਤੋਂ ਤੁਹਾਡਾ ਪਿੰਡ ਕਿੰਨਾ ਕੁ ਕਿਲੋਮੀਟਰ ਪੈ ਜਾਂਦਾ, ਕਿੰਨਾ ਦੂਰ ਪੈਂਦਾ, ਕਿੰਨਾ ਟਾਈਮ ਲੱਗਦਾ ਤੁਹਾਡੇ ਪਿੰਡ ਤੱਕ ਪਹੁੰਚਣ ਨੂੰ?
ਦਸ ਇੱਕ ਘੰਟਾ ਲੱਗ ਜਾਂਦਾ।
ਇੱਕ ਘੰਟਾ ਬਾਏ ਪੈਦਲ ਤੁਸੀਂ ਜਾਂਦੇ ਹੋ?
ਹਾਂਜੀ, ਕਦੀ ਕਦੀ ਜਾਂਦੇ, ਅਦਰਵਾਈਜ਼ ਤਾਂ ਮੇਰਾ ਬ੍ਰਦਰ ਆ ਜਾਂਦਾ ਮੈਨੂੰ ਲੈਣ ਵਾਸਤੇ।
ਅੱਛਾ।
ਹਾਂਜੀ।
ਤੇ ਹਾਂਜੀ, ਕੀ ਨਾਮ ਬੇਟਾ ਤੁਹਾਡਾ?
ਨਿਤਿਸ਼ ਪਟਿਆਲ।
ਇਹ ਕਿੱਥੇ ਪੜ੍ਹਦੇ ਤੁਸੀਂ?
ਮੈਂ ਅੱਜੋਵਾਲ ਸਕੂਲੇ।
ਅੱਜੋਵਾਲ ਪੜ੍ਹਦੇ ਹੋ ਤੇ ਅਪ ਡਾਊਨ ਕਿਵੇਂ ਕਰਦੇ ਹੋ ਫਿਰ ਸਕੂਲ?
ਅਪ ਡਾਊਨ ਘਰ ਤੋਂ ਪੈਦਲ ਜਾਣਾ, ਚਾਲੀ ਮਿੰਟ ਦਾ ਰਸਤਾ ਹੈ।
ਚਾਲੀ ਮਿੰਟ ਦਾ ਰਸਤਾ। ਤੇ ਕਿੱਦਾਂ ਦੀਆਂ ਦਿੱਕਤਾਂ ਫਿਰ ਆਉਂਦੀਆਂ ਨੇ ਆਉਂਦੇ ਜਾਂਦੇ ਸਮੇਂ?
ਹਾਂਜੀ, ਪੈਦਲ। ਹਾਂਜੀ, ਪੈਦਲ ਜਾਈਦਾ ਉੱਦਾਂ, ਕਈ ਇੱਕ ਵਾਰ ਕੋਈ ਮਿਲ ਜਾਂਦਾ ਰਸਤੇ 'ਚ, ਉੱਦਾਂ ਪੈਦਲ ਜਾਈਦਾ।
ਹੂੰ।
ਉਹਦਾ ਘਰ ਹੈਗਾ ਵਹੀਕਲ, ਬ੍ਰਦਰ ਵੀ ਜਾਂਦੇ, ਮਤਲਬ ਪੜ੍ਹਨ ਜਾਂਦੇ ਉਹ ਵੀ ਹੁਸ਼ਿਆਰਪੁਰ।
ਠੀਕ ਹੈ, ਠੀਕ।
ਸੋ ਇਹ ਸਨ ਕੋਟ ਪਟਿਆਲ ਦੇ ਪਿੰਡ ਵਾਸੀ, ਜਿਨ੍ਹਾਂ ਵੱਲੋਂ ਇੱਕ ਮਹੱਤਵਪੂਰਨ ਜਾਣਕਾਰੀ ਦਿੱਤੀ ਗਈ ਹੈ। ਇੱਕ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਪਿੰਡ ਦੇ ਵਿਕਾਸ ਬਾਰੇ, ਪਿੰਡ ਦੇ ਸਕੂਲ ਦੀ ਪ੍ਰਬੰਧਕ ਬਾਰੇ ਜਾਂ ਹੈਲਥ ਸਿਸਟਮ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਧਿਆਨ ਦੇਣ ਦੀ ਲੋੜ ਹੈ। ਇਸ ਸੰਬੰਧੀ ਇੱਕ ਕੰਮ ਨੂੰ ਜੋ ਸ਼ਹਿਰ ਵਿੱਚ ਵੀ ਇੱਕ ਅ, ਹਸਪਤਾਲ ਖੋਲ੍ਹੇ ਗਏ ਨੇ ਜਾਂ ਮੁਹੱਲਾ ਕਲੀਨਿਕ ਜਿਹੜੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਨਾ ਜਾਂ ਨਾਲ ਲੱਗਦੇ ਛੋਟੇ ਛੋਟੇ ਕਸਬਿਆਂ ਵਿੱਚ ਖੋਲ੍ਹੇ ਗਏ ਨੇ, ਇਸ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਦੀ ਸਹੂਲਤ ਦਿੱਤੀ ਜਾਣੀ ਚਾਹੀਦੀ, ਜਿਸ ਨਾਲ ਜੋ ਬਿਮਾਰ ਵਿਅਕਤੀ ਨੇ ਉਹ ਇੱਥੋਂ ਆਪਣਾ ਇਲਾਜ ਕਰਵਾ ਸਕਣ। ਔਰ ਹੁਣ ਜਦੋਂ ਕਿ ਹੁਣ ਇਲਾਜ ਕਰਵਾਉਣ ਲਈ ਉਹਨਾਂ ਨੂੰ ਹੁਸ਼ਿਆਰਪੁਰ ਸ਼ਹਿਰ ਜਾਂ ਇੱਧਰ ਹਿਮਾਚਲ ਹਿਮਾਚਲ ਬਾਰਡਰ 'ਤੇ ਅ, ਕਿਸੇ ਹਸਪਤਾਲ ਵਿਖੇ ਜਾਣਾ ਪੈਂਦਾ। ਸੋ ਇਹਨਾਂ ਸਮੱਸਿਆਵਾਂ ਨੂੰ ਦੇਖਦੇ ਇੱਕ ਅਪੀਲ ਕੀਤੀ ਗਈ ਹੈ ਕਿ ਸੋ ਇਸ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ ਅਤੇ ਤਾਂ ਜੋ ਇਹਨਾਂ ਜੋ ਸਮੱਸਿਆਵਾਂ ਨੇ, ਸੜਕੀ ਸਮੱਸਿਆਵਾਂ ਨੇ ਅਤੇ ਹੋਰ ਐਜੂਕੇਸ਼ਨ ਨਾਲ ਸੰਬੰਧਿਤ ਨੇ, ਉਹਨਾਂ ਤੋਂ ਨਿਜਾਤ ਮਿਲ ਸਕੇ। ਅਤੇ ਇਹਨਾਂ ਇਸ ਪਿੰਡ ਦੇ ਜੋ ਧੀਆਂ ਭੈਣਾਂ ਨੇ ਸ਼ਹਿਰ ਦੂਰ ਦੁਰਾਡੇ ਪੜ੍ਹਨ ਜਾਂਦੀਆਂ ਨੇ ਅਤੇ ਬੱਸਾਂ ਦੀ ਸੁਵਿਧਾ ਨੂੰ ਲੈ ਕੇ ਵੀ ਇੱਕ ਅਪੀਲ ਕੀਤੀ ਗਈ ਹੈ। ਸੋ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਸੰਬੰਧੀ ਧਿਆਨ ਦੇ ਕੇ ਇਹਨਾਂ ਸਮੱਸਿਆਵਾਂ ਤੋਂ ਇਸ ਪਿੰਡ ਨੂੰ ਨਿਜਾਤ ਦਿੱਤੀ ਜਾਵੇ। ਸੋ G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।